ਚੈਂਪੀਅਨ ਆ ਗਿਆ ਇਹ ਬਣਾ ਬਾਈ?
ਹਾਂਜੀ ਬਾਈ, ਚੈਂਪੀਅਨ ਆ ਜੀ।
ਠੀਕ ਹੈ ਜੀ। ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਸੱਤ ਮਾਡਲ ਆ ਵੀਰੇ।
ਕੀ ਡਿਮਾਂਡ ਕਰਦੇ ਹੋ ਜੀ?
ਬਾਈ, ਡਿਮਾਂਡ ਤਾਂ ਇਹਦੇ ਦੀ ਦੋ ਲੱਖ ਪੈਂਤੀ ਹਜ਼ਾਰ ਰੁਪਇਆ।
ਹਾਂਜੀ।
ਪਰ ਆਪਾਂ ਟਰੈਕਟਰ ਬਾਈ, ਜੇ ਆਪਣੀ ਵੀਡੀਓ ਵੇਖ ਕੇ ਆਊਗਾ ਬੰਦਾ ਤਾਂ ਉਹਨੂੰ ਆਪਾਂ ਪੈਂਤੀ ਹਜ਼ਾਰ ਛੱਡ ਦਾਂਗੇ ਬਾਈ।
ਪੂਰਾ ਪੈਂਤੀ ਹਜ਼ਾਰ ਛੱਡੋਗੇ?
ਹਾਂਜੀ ਬਾਈ।
ਫਾਰਮ ਟਰੈਕ ਸੱਠ ਦਾ E P I Super Max ਵਾਲਾ, ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਸੋਲਾਂ ਮਾਡਲ ਆ।
ਇਹ ਰੇਟ ਹੈਗਾ ਬਾਈ ਚਾਰ ਲੱਖ ਪਚਵੰਜਾ ਹਜ਼ਾਰ।
ਹਾਂਜੀ।
ਇਹਦੇ ਵਿੱਚ ਆਪਾਂ ਪੰਜਾਹ ਹਜ਼ਾਰ ਰੁਪਏ ਲੈਸ ਕਰ ਦਾਂਗੇ ਬਾਈ ਜੀ।
ਕੋਈ ਵੀਡੀਓ ਦੇਖ ਕੇ ਆਉਂਦਾ ਆਪਣੀ ਤਾਂ ਤੁਹਾਨੂੰ ਪੂਰੇ ਚਾਰ ਲੱਖ ਦਾ ਟਰੈਕਟਰ ਮਿਲ ਜੂਗਾ। ਹੈਗਾ ਜੀ ਅਰਜਨ ਛੇ ਸੌ ਪੰਜ D I deluxe model ਚ ਆ ਗਿਆ। ਕਿੰਨੇ ਮਾਡਲ ਹੈ ਜੀ?
ਮੈਟ ਆ ਜੀ ਇਹ।
ਮੈਟ ਜੀ?
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਸੋਲਾਂ ਮਾਡਲ ਆ। ਕੀ ਡਿਮਾਂਡ ਹੈ ਇਹਦੀ?
ਇਹਦੀ ਬਾਈ ਡਿਮਾਂਡ ਤਾਂ ਹੈਗੀ ਚਾਰ ਲੱਖ ਤੇ ਅੱਸੀ ਹਜ਼ਾਰ।
ਹਾਂਜੀ।
ਪਰ ਆਪਾਂ ਦੇ ਦਿਆਂਗੇ ਬਾਈ ਚਾਰ ਲੱਖ ਚਾਲੀ ਹਜ਼ਾਰ ਦਾ ਛੱਡ ਦਾਂਗੇ। ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਚੁਰੰਜਾ ਉਣਹੱਤਰ ਦੋ ਸੱਠ।
ਹਾਂਜੀ। ਠੀਕ ਹੈ ਜੀ। ਤੇ ਪੁਰਾਣਾ ਟਰੈਕਟਰ ਜੀ?
ਉਹ ਵੀ ਕੱਟ ਲੈਂਦੇ ਆ।
ਠੀਕ ਹੈ ਜੀ। ਜੇ ਸਿੱਧਾ ਵੇਚਣਾ ਹੋਵੇ ਕਿਸੇ ਨੇ, ਉਹ ਵੀ ਸੰਪਰਕ
ਸਭ ਕੁਝ ਕਰ ਲੈਂਦੇ ਆ ਬਾਈ, ਟਰੈਕਟਰ ਕੱਟ ਵੀ ਲੈਂਦੇ ਆ, ਲੋਨ ਵੀ ਕਰਾ ਦਿੰਦੇ ਆ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo Tractor Mandi ਤੇ, ਬਾਈ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ।
ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ ਆਪਣੇ ਕੋਲੇ?
ਬਾਈ, ਆਪਣੇ ਕੋਲੇ ਪੰਜ ਛੇ ਹੈਗੇ ਯਾਰ।
ਪੰਜ ਛੇ ਟਰੈਕਟਰ ਹੁੰਦੇ ਆ?
ਹਾਂਜੀ।
ਠੀਕ ਹੈ ਜੀ। ਡਾਊਨ ਮਾਡਲ, ਅਪ ਮਾਡਲ ਸਾਰੇ ਹੁੰਦੇ ਆ?
ਸਾਰੇ ਹੀ, ਹਾਂਜੀ ਹਾਂ। ਆਪਣੇ ਕੋਲ ਉੱਚੇ ਮਾਡਲ ਜ਼ਿਆਦਾ ਹੁੰਦੇ ਆ ਬਾਈ।
ਠੀਕ ਹੈ ਜੀ।
ਡਾਊਨ ਮਾਡਲ ਦਾ ਇੱਕ ਦੋ ਹੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਲੋਨ ਦੀ ਸੁਵਿਧਾ ਹੈਗੀ ਹੈ ਜੀ?
ਜਮਾਂ ਜੀ ਪੂਰੀ ਸੌ
ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਂਦਾ ਜੀ?
ਉਹ ਵੀ ਕੱਟ ਲੈਂਦੇ ਆ ਜੀ।
ਠੀਕ ਹੈ ਜੀ। ਆਪਣਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਬਾਈ ਦਾਨ ਸਿੰਘ ਵਾਲਾ।
ਹਾਂਜੀ।
ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਫੋਨ ਨੰਬਰ ਮੇਰਾ ਹੈਗਾ ਅਠਾਨਵੇਂ ਇੱਕ ਚੁਰੰਜਾ ਉਣਹੱਤਰ ਦੋ ਸੌ ਸੱਠ।
ਠੀਕ ਹੈ ਜੀ। ਹੁਣ ਬਾਈ ਜੀ ਤੁਹਾਨੂੰ ਆਪਾਂ ਦਿਖਾਵਾਂਗੇ ਫਾਰਮ ਟਰੈਕ। ਫਾਰਮ ਟਰੈਕ ਤੋਂ ਸਟਾਰਟ ਕਰਦੇ ਆਂ। ਚੈਂਪੀਅਨ ਆ ਗਿਆ ਇਹ ਬਣਾ ਬਾਈ?
ਹਾਂਜੀ ਬਾਈ, ਚੈਂਪੀਅਨ ਆ ਜੀ।
ਠੀਕ ਹੈ ਜੀ। ਕਿੰਨੇ ਮਾਡਲ ਹੈ ਜੀ ਇਹ?
ਇਹ ਜੀ ਦੋ ਹਜ਼ਾਰ ਸੱਤ ਮਾਡਲ ਆ ਜੀ।
ਸੱਤ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਅੱਸੀ ਪੈਸੇ ਚਾਰੇ।
ਅੱਸੀ ਪੈਸੇ।
ਕੰਪਨੀ ਦਾ ਟਾਇਰ ਆ ਜੀ।
ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਫਰੰਟ ਵਾਲੇ ਐਮ ਆਰ ਐਫ ਦੇ ਆ, ਬੈਕ ਵਾਲੇ ਗੁੱਡੀਅਰ ਦੇ ਆ ਤੇ ਇਹ ਤੇਰਾਂ ਦੇ ਟਾਇਰਾਂ ਚ ਆ ਗਿਆ।
ਤੇਰਾਂ ਦੇ ਜੀ।
ਠੀਕ ਆ ਜੀ। ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਸੱਤ ਮਾਡਲ ਆ ਵੀਰੇ।
ਕੀ ਡਿਮਾਂਡ ਕਰਦੇ ਹੋ ਜੀ?
ਬਾਈ, ਡਿਮਾਂਡ ਤਾਂ ਇਹਦੇ ਦੀ ਦੋ ਲੱਖ ਪੈਂਤੀ ਹਜ਼ਾਰ ਰੁਪਇਆ।
ਹਾਂਜੀ।
ਪਰ ਆਪਾਂ ਟਰੈਕਟਰ ਬਾਈ, ਜੇ ਆਪਣੀ ਵੀਡੀਓ ਵੇਖ ਕੇ ਆਊਗਾ ਬੰਦਾ ਤਾਂ ਉਹਨੂੰ ਆਪਾਂ ਪੈਂਤੀ ਹਜ਼ਾਰ ਛੱਡ ਦਾਂਗੇ ਬਾਈ।
ਪੂਰਾ ਪੈਂਤੀ ਹਜ਼ਾਰ ਛੱਡੋਗੇ?
ਹਾਂਜੀ ਬਾਈ ਜੀ।
ਜਿਹੜਾ ਬਈ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਆਊ ਆਪਣੀ, ਲਾਈਕ ਕਮੈਂਟ ਸ਼ੇਅਰ ਕਰਕੇ ਆਊ, ਪੈਂਤੀ ਹਜ਼ਾਰ ਦਾ ਡਿਸਕਾਊਂਟ ਹੋ ਜਾਊਗਾ, ਪੂਰੇ ਦੋ ਲੱਖ ਦਾ ਟਰੈਕਟਰ ਮਿਲ ਜੂ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਦਾ E P I Super Max ਵਾਲਾ, ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਸੋਲਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਨੱਬੇ ਪੈਸੇ ਜੀ।
ਅਪੋਲੋ ਦੇ ਕੰਪਨੀ ਦੇ ਟਾਇਰ ਆ।
ਅਪੋਲੋ ਕੰਪਨੀ।
ਸੋਲਾਂ ਦੇ ਟਾਇਰਾਂ 'ਚ ਆ?
ਸੋਲਾਂ ਦੇ ਜੀ।
ਤੇ ਜੇ ਮਗਰਾਟਾਂ ਦੀ ਗੱਲ ਕਰੀਏ ਜੀ, ਟੱਚ?
ਜਮਾ ਬਾਈ ਜੀ ਓਕੇ ਰਿਪੋਰਟ ਆ ਸਾਰੇ, ਮਰਿਆੜ ਸ਼ੋ ਬੰਪਰ ਹਿੱਸਾ ਉਸਾ।
ਠੀਕ ਹੈ ਜੀ।
ਪੱਚੀ ਤੀਹ ਹਜ਼ਾਰ ਦਾ ਬਾਈ ਉੱਤੇ ਲੱਗਿਆ ਕਨੋਪੀ।
ਠੀਕ ਹੈ ਜੀ, ਕਨੋਪੀ ਜਿਹਨੂੰ ਫਾਈਬਰ ਵਾਲੀ ਹੁੱਡ ਕਹਿ ਦਿੰਦੇ।
ਹਾਂਜੀ ਹਾਂ।
ਇਹ ਸੈਂਟਰ ਗੇਅਰ 'ਚ ਆ ਗਿਆ ਨਾ ਬਾਈ ਜੀ?
ਇਹ ਸੈਂਟਰ ਗੇਅਰ ਚ ਜੀ।
ਸੈਂਟਰ ਗੇਅਰ 'ਚ ਬਹੁਤ ਘੱਟ ਮਿਲਦੇ ਆ ਬਾਈ, ਸਾਈਡ ਗੇਅਰ 'ਚ ਤਾਂ ਮਿਲ ਹੀ ਜਾਂਦੇ ਆ।
E P L ਆਈ ਹੈ ਜੀ ਇਹ।
ਹਾਂਜੀ, E P I।
E P I।
E P I। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਆ।
ਹਾਂਜੀ।
ਇਹਦਾ ਰੇਟ ਹੈਗਾ ਬਾਈ ਚਾਰ ਲੱਖ ਪਚਵੰਜਾ ਹਜ਼ਾਰ।
ਹਾਂਜੀ।
ਇਹਦੇ ਵਿੱਚੋਂ ਆਪਾਂ ਪੰਜਾਹ ਹਜ਼ਾਰ ਰੁਪਏ ਲੈਸ ਕਰਦੇ ਆ ਬਾਈ ਜੀ, ਜੇ ਜ਼ਿਮੀਂਦਾਰ ਨੂੰ ਟਰੈਕਟਰ ਕਿਸੇ ਨੇ ਵਾਹੁਣ ਵਾਸਤੇ ਲੈਣਾ ਹੋਵੇ ਤਾਂ।
ਠੀਕ ਹੈ ਜੀ। ਹਾਂਜੀ।
ਜੇ ਆਪਣੀ ਵੀਡੀਓ ਵੇਖ ਕੇ ਆਊਗਾ ਤਾਂ ਪੂਰੇ ਚਾਰ ਦਾ ਕਰ ਦਾਂਗੇ।
ਪੂਰੇ ਚਾਰ ਦਾ? ਜੇ ਬਾਈ ਜੀ ਕੋਈ ਵੀਡੀਓ ਦੇਖ ਕੇ ਆਉਂਦਾ ਆਪਣੀ, ਤਾਂ ਤੁਹਾਨੂੰ ਪੂਰੇ ਚਾਰ ਲੱਖ ਦਾ ਟਰੈਕਟਰ ਮਿਲ ਜੂਗਾ। ਇਹ ਸੱਠ ਦਾ ਫਾਰਮ ਟਰੈਕ, ਦੋ ਸਪੀਡ ਹੈ ਨਾ ਜੀ?
ਹਾਂਜੀ, ਦੋ ਸਪੀਡ।
ਦੋ ਸਪੀਡ ਆ ਜੀ। ਅਰਜਨ ਆ ਗਿਆ ਬਾਈ ਜੀ ਛੇ ਸੌ ਪੰਜ D I deluxe model ਆ। ਕਿੰਨੇ ਮਾਡਲ ਹੈ ਜੀ ਇਹ?
ਸੋਲਾਂ ਮਾਡਲ ਆ ਵੀਰ ਜੀ।
ਮੈਟ ਹੈ ਜੀ ਇਹ?
ਮੈਟ, ਚੇਂਜਰ ਗੇਅਰ ਵਾਲਾ ਜੀ।
ਠੀਕ ਹੈ, ਚੇਂਜਰ ਗੇਅਰ ਵਾਲਾ ਬਾਈ ਜੀ, ਜਿੰਨਾ ਮਗਰ ਨੂੰ ਭਜਦਾ ਉਨਾ ਹੀ ਮੂਹਰੇ ਭਜਦਾ। ਆਹ ਚੇਂਜਰ ਗੇਅਰ ਹੁੰਦਾਗਾ। ਸਾਈਡ ਗੇਅਰ ਚ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮਗਰਲੇ ਨੱਬੇ ਪੈਸੇ, ਮੂਹਰਲੇ ਸੱਠ ਪੈਸੇ ਜੀ।
ਸੋਲਾਂ ਦੇ ਟਾਇਰ ਆ ਬਾਈ ਜੀ।
ਸੋਲਾਂ ਦੇ ਟਾਇਰ ਆ, ਗੁੱਡੀਅਰ,
ਨੱਬੇ ਪੈਸੇ ਗੁੱਡੀਅਰ ਦੇ, ਫਰੰਟ ਵਾਲੇ ਵੀ ਗੁੱਡੀਅਰ ਦੇ ਆ। ਕਿੰਨੇ ਕੁ ਪੈਸੇ ਆ ਜੀ?
ਪੰਜਾਹ ਸੱਠ ਪੈਸੇ ਟਾਇਰ ਮੂਹਰਲੇ ਆ, ਮਗਰਲੇ ਨੱਬੇ ਪੈਸੇ ਆ ਬਾਈ ਜੀ।
ਠੀਕ ਹੈ ਜੀ, ਰਨ ਗੇਅਰ ਦੀ ਗਾਰੰਟੀ ਹੋਊ ਬਾਈ ਜੀ?
ਜਮਾਂ ਬਾਈ ਓਕੇ ਆ ਬਾਈ ਜੀ, ਕੋਈ ਨੁਕਸ ਨਹੀਂਗਾ ਬਾਈ।
ਕਾਗਜ਼ ਪੱਤਰਾਂ ਦੀ?
ਜਮਾਂ ਬਾਈ ਜੀ, ਬੰਦਾ ਵਾਹ ਕੇ ਵੇਖ ਲਿਆ ਯਾਰ, ਹਫਤਾ ਰੱਖ ਕੇ ਵਾਪਸ ਟਰੈਕਟਰ ਕਰ ਜੀ ਯਾਰ।
ਗਾਰੰਟੀ ਹੈ ਬਾਈ?
ਫੁੱਲ ਜਮਾਂ।
ਠੀਕ ਆ ਬਾਈ ਜੀ।
ਹਾਂਜੀ।
ਅੱਗੇ ਜੀ, ਇਹ ਕਿੰਨੇ ਕੁ ਦਾ, ਕਿੰਨੀ ਕੀ ਡਿਮਾਂਡ ਹੈ ਇਹਦੀ?
ਇਹਦੀ ਬਾਈ ਡਿਮਾਂਡ ਤਾਂ ਹੈਗੀ ਚਾਰ ਲੱਖ ਤੇ ਅੱਸੀ ਹਜ਼ਾਰ।
ਹਾਂਜੀ।
ਪਰ ਆਪਾਂ ਦੇ ਦਿਆਂਗੇ ਬਾਈ ਚਾਰ ਲੱਖ ਚਾਲੀ ਹਜ਼ਾਰ ਦਾ ਛੱਡ ਦਿਆਂਗੇ।
ਚਾਰ ਲੱਖ ਚਾਲੀ ਹਜ਼ਾਰ ਦਾ, ਅੱਸੀ ਹਜ਼ਾਰ ਡਿਮਾਂਡ ਆ ਤੇ ਚਾਲੀ ਹਜ਼ਾਰ ਦਾ ਡਿਸਕਾਊਂਟ ਹੋ ਜੂ। ਸੋਲਾਂ ਮਾਡਲ ਆ। ਅੱਗੇ ਬਾਈ ਜੀ?
ਅੱਗੇ ਬਾਈ ਆ ਖੜਾ ਆਪਣੇ ਕੋਲ ਵੀਹ ਮਾਡਲ।
ਸੱਠ ਦਾ ਜੀ?
ਸੱਠ ਵਾਲਾ ਬਾਈ, ਝੋਟੇ ਗੇਅਰ ਵਾਲਾ।
ਝੋਟੇ ਗੇਅਰ ਵਾਲਾ ਕਹਿੰਦੇ ਜਿਹਨੂੰ, ਟੀ ਟਵੰਟੀ ਇਹ E P I farm track ਸੱਠ ਦਾ।
ਪਾਵਰ ਮੈਕਸ।
ਪਾਵਰ ਮੈਕਸ।
ਹਾਂਜੀ।
ਇੱਕ ਸੁਪਰ ਮੈਕਸ।
ਸੁਪਰ ਮੈਕਸ ਹੁੰਦਾ ਹੈ, ਪਾਵਰ ਮੈਕਸ।
ਇਹ ਪਾਵਰ ਮੈਕਸ ਆ।
ਹਾਂਜੀ।
ਇਹ ਟਾਇਰਾਂ ਦੀ ਕੰਡੀਸ਼ਨ ਦੀ ਇਹ ਗੱਲ?
ਟਾਇਰ ਬਾਈ ਮਗਰਲੇ ਨੱਬੇ ਪੈਸੇ ਆ, ਮੂਹਰਲੇ ਰੇਡੀਅਲ ਦੇ ਨਵੇਂ ਆ।
ਠੀਕ ਹੈ ਜੀ। ਬੈਕ ਸੋਲਾਂ ਨੌਂ ਅਠਾਈ ਦੇ ਆ ਜੀ ਗੁੱਡੀਅਰ ਦੇ, ਫਰੰਟ ਵਾਲੇ ਜੀ ਗੁੱਡੀਅਰ ਦੇ, ਰੇਡੀਅਲ।
ਗੁੱਡੀਅਰ ਦੇ ਟਾਇਰ ਆ। ਰੇਡੀਅਲ ਜਮਾਂ ਨਵੇਂ।
ਠੀਕ ਹੈ ਜੀ। ਤੇ ਵੀਹ ਮਾਡਲ ਆ। ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਨਾ ਬਈ, ਰੰਗ ਪੇਂਟ ਨਹੀਂ ਕਿਤੇ ਵੱਜਿਆ।
ਪਚਵੰਜਾ ਹਾਰਸ ਪਾਵਰ ਆ ਗਿਆ। ਕਿੰਨੇ ਘੰਟੇ ਚੱਲਿਆ ਹੋਇਆ ਜੀ ਇਹ?
ਚੱਲਿਆ ਤਾਂ ਬਾਈ ਅਠਾਰਾਂ ਸੌ ਪੰਦਰਾਂ।
ਅਠਾਰਾਂ ਸੌ ਪੰਦਰਾਂ। ਅਠਾਰਾਂ ਸੌ ਪੰਦਰਾਂ ਘੰਟੇ ਚੱਲਿਆ ਹੋਇਆ ਤੇ ਮਗਰਾਟ ਮਗਰੂਟ ਦੇਖ ਸਕਦੇ ਹੋ ਤੁਸੀਂ, ਪੂਰੇ ਚਿੱਟੇ ਦੁੱਧ ਵਰਗੇ ਚਮਕਦੇ ਆ। ਇਹ ਪਚਵੰਜਾ ਹਾਰਸ ਪਾਵਰ ਚ ਆ ਗਿਆ, ਟੀ ਟਵੰਟੀ ਝੋਟੇ ਗੇਅਰ ਵਾਲਾ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ ਵੀਹ ਮਾਡਲ ਆ ਜੀ।
ਹਾਂਜੀ।
ਛੇ ਲੱਖ ਤੇ ਰੇਟ ਤਾਂ ਇਹਦੇ ਲਿਖਿਆ ਆਪਣਾ ਬਾਈ ਜੀ ਪੈਂਤੀ ਹਜ਼ਾਰ।
ਹਾਂਜੀ।
ਜਿਹੜਾ ਬੰਦਾ ਆਪਣੀ ਵੀਡੀਓ ਵੇਖ ਕੇ ਆਊਗਾ, ਉਹ ਭਾਈ ਦੇ ਛੇ ਲੱਖ ਰੁਪਏ ਦਾ।
ਹਾਂਜੀ। ਪੂਰੇ ਛੇ ਲੱਖ ਦਾ, ਪੈਂਤੀ ਹਜ਼ਾਰ ਦਾ ਡਿਸਕਾਊਂਟ।
ਹਾਂਜੀ, ਕੋਈ ਹੋਰ ਪੰਜ ਹੋਰ ਛੱਡ ਦਿਆਂਗੇ ਬਾਈ ਯਾਰ।
ਹੋਰ ਵੀ ਛੱਡ ਦੋਗੇ?
ਛੱਡ ਦਿਆਂਗੇ ਯਾਰ। ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਮੌਕੇ ਤੇ ਹੋ ਜੂ ਬਾਕੀ।
ਮੌਕੇ ਤੇ ਕਰ ਦਿਆਂਗੇ ਬਾਈ ਜੀ।
ਹਾਂ ਜੀ, ਚਾਹ ਪਾਣੀ ਪਿਆ ਕੇ ਤੋਰੋਗੇ ਵਧੀਆ।
ਹਾਂਜੀ।
ਬੜੀ ਮੜਾ।
ਠੀਕ ਹੈ, ਠੀਕ ਹੈ।
ਇੱਕ ਆਪਣੇ ਘਰੇ ਖੜਾ ਆਪਣੇ ਕੋਲ ਬਾਈ ਜੀ, ਦੋ ਟਰੈਕਟਰ ਖੜੇ ਆ ਸੱਠ ਪਚਵੰਜਾ।
ਸੱਠ ਪਚਵੰਜਾ ਫਾਰਮ ਟਰੈਕ।
ਹਾਂਜੀ। ਇੱਕ ਉੱਨੀ ਮਾਡਲ, ਇੱਕ ਵੀਹ ਮਾਡਲ ਆ।
ਠੀਕ ਹੈ ਜੀ।
ਹਾਂਜੀ।
ਤੇ ਉਹ ਕਿੰਨੀ ਕੁ ਡਿਮਾਂਡ ਤੱਕ ਆਉਣਗੇ ਜੀ? ਕਿੰਨੇ ਮਾਡਲ? ਇਹਦੇ ਵੀ?
ਉਹ ਬਾਈ ਇੱਕ ਉੱਨੀ ਮਾਡਲ, ਇੱਕ ਵੀਹ ਮਾਡਲ ਆ।
ਹਾਂਜੀ।
ਜਿਹੜਾ ਤਾਂ ਉੱਨੀ ਮਾਡਲ ਆ, ਉਹ ਤਾਂ ਆਪਾਂ ਦੇ ਦਿਆਂਗੇ ਬਾਈ ਜੀ ਸਾਢੇ ਪੰਜ ਲੱਖ ਦਾ।
ਹਾਂਜੀ। ਟਾਇਰ ਟੂਰ ਜੀ?
ਟਾਇਰ ਬਾਈ ਨੱਬੇ ਪੈਸੇ ਆ।
ਹਾਂਜੀ।
ਜਿਹੜਾ ਵੀਹ ਮਾਡਲ ਆ, ਉਹ ਦੇ ਦਿਆਂਗੇ ਆਪਾਂ ਬਾਈ ਪੰਜ ਲੱਖ ਨੱਬੇ ਹਜ਼ਾਰ ਦਾ।
ਹਾਂਜੀ। ਉਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਟਾਇਰ ਇੱਕੋ ਜਿਹਾ ਬਾਈ ਜੀ, ਨੱਬੇ ਪੈਸੇ ਆ।
ਨੱਬੇ ਕੁ ਪੈਸੇ।
ਕੋਈ ਨੁਕਸ ਨਹੀਂ, ਟਰੈਕਟਰ ਵਾਹ ਕੇ ਲਿਆ ਕੇ ਬੰਦਾ ਮਹੀਨਾ ਰੱਖ ਕੇ ਟਰੈਕਟਰ ਵਾਪਸ ਕਰ ਜੇ।
ਠੀਕ ਹੈ ਜੀ। ਹਾਂਜੀ।
ਜੇ ਕੋਈ ਨੁਕਸ ਹੋਇਆ ਤਾਂ ਪੰਜਾਹ ਹਜ਼ਾਰ ਰੁਪਏ ਨਾਲ ਹੋਰ ਦੇਵਾਂਗੇ ਅਸੀਂ।
ਠੀਕ ਹੈ ਜੀ। ਚੈਲੰਜ।
ਹਾਂਜੀ।
ਠੀਕ ਹੈ ਜੀ। ਤੇ ਮੰਡੀ 'ਚ ਭਾਈ ਜੀ ਕਿੰਨੇ ਨੰਬਰ ਆ ਪਲਾਂਟ ਜੀ ਆਪਣਾ?
ਬਾਈ ਨੰਬਰ ਹੈਗਾ ਆਪਣਾ ਛੇ ਨੰਬਰ ਪਲਾਟ ਆ ਬਾਈ ਜੀ।
ਛੇ ਨੰਬਰ ਪਲਾਂਟ ਆ।
ਹਾਂਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਬਾਈ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਗੋਨਿਆਣਾ ਮੰਡੀ ਕੋਲੇ।
ਹਾਂਜੀ। ਠੀਕ ਆ ਜੀ। ਠੀਕ ਆ ਬਾਈ ਜੀ।
ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਚੁਰੰਜਾ ਉਣਹੱਤਰ ਦੋ ਸੱਠ।
ਹਾਂਜੀ। ਠੀਕ ਆ ਜੀ। ਤੇ ਪੁਰਾਣਾ ਟਰੈਕਟਰ ਜੀ?
ਉਹ ਵੀ ਕੱਟ ਲੈਂਦੇ ਆ।
ਠੀਕ ਆ ਜੀ। ਜੇ ਸਿੱਧਾ ਵੇਚਣਾ ਹੋਵੇ ਕਿਸੇ ਨੇ, ਉਹ ਵੀ ਸੰਪਰਕ ਕਰ ਸਕਦਾ।
ਸਭ ਕੁਝ ਕਰ ਲੈਂਦੇ ਆ ਬਾਈ, ਟਰੈਕਟਰ ਕੱਟ ਵੀ ਲੈਂਦੇ ਆ, ਲੋਨ ਵੀ ਕਰਾ ਦਿੰਦੇ ਆ।
ਠੀਕ ਆ ਜੀ।
ਹਾਂਜੀ, ਇੱਕ ਨੰਬਰ ਦਾ ਕੰਮ ਆ ਬਈ ਆਪਣਾ, ਦੋ ਨੰਬਰ ਦਾ ਕੰਮ ਨਹੀਂਗਾ।
ਠੀਕ ਹੈ। ਠੀਕ ਆ ਬਾਈ ਜੀ।
ਕਹਿ ਕੇ ਦੱਸ ਕੇ ਉਹਨੂੰ ਦੇਵਾਂ ਚੀਜ਼ ਆਪਾਂ, ਠੱਗੀ ਠੋਰ ਨਹੀਂ ਮਾਰਦੇ ਬਾਈ।
ਹਾਂਜੀ। ਜੇ ਮਾੜੀ ਟੱਚਿੰਗ ਬਚਿੰਗ ਹੋਊ, ਉਹ ਵੀ ਬਾਈ ਕਹਿੰਦਾ ਦੱਸ ਕੇ ਦੇਵਾਂ।
ਉਹ ਮੈਂ ਦੱਸਿਆ ਉਹਨੂੰ ਵੀ ਟੱਚ ਇਹਦਾ ਬੈਂਪਰ ਦੇ ਇੱਥੇ ਰੰਗ ਵੱਜਿਆ ਮਾੜਾ ਜਿਹਾ ਬਾਈ ਆਵੇ, ਤੁਹਾਨੂੰ ਦੱਸਿਆ ਮੈਂ ਅਰਜਨ ਦੇ ਮਾੜਾ ਜਿਹਾ ਵੱਜਿਆ ਇੱਕ ਪਾਸੇ।
ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ।
ਹਾਂਜੀ, ਬਾਕੀ ਅੱਜ ਕੱਲ ਤਾਂ ਬਾਈ ਲੋਕ ਸਿਆਣੇ ਆ, ਲੋਕਾਂ ਨੂੰ ਪਤਾ ਹੀ ਯਾਰ ਹਨਾ।
ਠੀਕ ਆ ਬਾਈ ਜੀ। ਸਾਰਿਆਂ ਨੂੰ ਦੇਖ ਕੇ ਲੱਗ ਹੀ ਜਾਂਦਾ ਪਤਾ।
ਹਾਂ,
ਠੀਕ ਆ ਜੀ।
ਠੀਕ ਆ ਬਾਈ ਜੀ, ਓਕੇ।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।